ਦੱਸ ਦਿਓ ਜੀ ਇਸ ਵਾਰਦਾਤ ਬਾਰੇ।
ਅ, ਹਾਂਜੀ, ਅ, ਜਿਵੇਂ ਤੁਸੀਂ ਜਾਣਦੇ ਹੈਗੇ ਆ, ਅੱਠ ਜੁਲਾਈ ਨੂੰ ਇੱਕ ਗਲੋਬਲ ਇਮੀਗ੍ਰੇਸ਼ਨ ਸੈਂਟਰ ਹੈਗੀ ਸਿਟੀ ਪੁਲਿਸ ਸਟੇਸ਼ਨ ਦੇ ਅ, ਹੱਦ ਦੇ ਵਿੱਚ ਜੋ ਆਉਂਦਾ, ਉੱਥੇ ਇੱਕ ਸ਼ਾਮੀ ਵਾਰਦਾਤ ਹੋਈ ਸੀਗੀ ਕਿ ਦੋ ਨਕਾਬਪੋਸ਼ ਅ, ਜੋ ਵਿਅਕਤੀ ਉਹ ਆਉਂਦੇ ਨੇ ਔਰ ਉਹਨਾਂ ਦੇ ਇੱਕ ਕਾਂਚ ਦੇ ਅ, ਅ, ਦੇ ਵਿੱਚ ਬੂਹੇ ਦੇ ਉੱਤੇ ਉਹਨੇ ਗੋਲੀ ਮਾਰ ਕੇ ਫਿਰ ਉੱਥੋਂ ਦੀ ਭੱਜ ਜਾਂਦੇ ਹੈਗੇ। ਤੋ ਇਹਦੇ ਵਿੱਚ ਕਾਰਨ ਵੀ ਨਹੀਂ ਪਤਾ ਸੀਗਾ ਇਨੀਸ਼ੀਅਲੀ ਔਰ ਨਾ ਹੀ ਓਨਰ ਨੂੰ ਪਤਾ ਸੀ ਕਿ ਕਿਉਂ ਹੋਇਆ, ਕੀ ਹੋਇਆ। ਬਟ then technical ਇਹਦੇ ਤੇ ਕੰਮ ਕਰਦੇ ਹੋਏ, ਟੈਕਨੀਕਲ ਇਨਪੁਟ ਤੇ ਔਰ ਨਾਲੇ ਜੋ ਹੈਗਾ ਹਿਊਮਨ ਇੰਟੈਲੀਜੈਂਸ ਤੇ ਕੰਮ ਕਰਦੇ ਹੋਏ, ਜੋ ਆਪਣੀ ਪੁਲਿਸ ਸਟੇਸ਼ਨ ਸਿਟੀ ਦਾ ਟੀਮ ਹੈਗਾ ਔਰ ਸੀਆਈਏ ਦੇ ਟੀਮ ਨੇ, ਉਹਨੇ ਹਫਤੇ ਦੇ ਅੰਦਰ ਹੀ, ਇੱਕ ਹਫਤੇ ਦੇ ਅੰਦਰ ਹੀ ਇਹਦੇ 'ਚ ਜੋ ਤਿੰਨ ਅਕਿਊਜ਼ਡ ਨੂੰ ਅਰੈਸਟ ਕੀਤੀ ਹੈਗੇ ਆ। ਉਹਨਾਂ ਦਾ ਅ, ਅ, ਨਾਂ ਹੈਗੇ ਇੱਕ ਮਹਿਕਦੀਪ ਸਿੰਘ ਔਰ ਜੋ ਅ, ਜਗਦੀਸ਼ ਸਿੰਘ। ਇਹ ਦੋਵਾਂ ਨੇ ਹੀ ਅ, ਹਰੀਕੇ ਅ, ਦੇ ਹਰੀਕੇ ਪਿੰਡ ਦੇ ਹੈਗੇ ਆ, ਜ਼ਿਲ੍ਹਾ ਤਰਨਤਾਰਨ ਦੇ, ਔਰ ਉਹਦੇ ਨਾਲ ਉਹਨਾਂ ਦਾ ਇੱਕ ਸਾਥੀ ਸੀਗਾ ਪਾਰਸ, ਉਸ ਉਹ ਹੈਗਾ ਅੰਮ੍ਰਿਤਸਰ ਦੇ ਰਹਿਣ ਵਾਲਾ। ਇਹ ਤਿੰਨੋਂ ਹੀ ਹੈ ਉਹ ਆਈਲੈਟਸ ਪੜ੍ਹਦੇ ਸੀ ਅ, ਅੰਮ੍ਰਿਤਸਰ ਔਰ ਤਿੰਨੋਂ ਪਲੱਸ ਟੂ ਦੀ ਪੜ੍ਹੇ ਹੋਏ ਨੇ ਔਰ ਜੋ ਹੈਗਾ ਬਾਈ ਤੇਈ ਸਾਲ ਇਹਨਾਂ ਦੀ ਅ, ਉਮਰ ਹੈਗੀ। ਤੋ ਇਹਨੇ ਅੱਠ ਤਰੀਕ ਨੂੰ ਆਏ ਸੀਗੇ, ਆ ਕੇ ਅ, ਇ- ਇੱਕ ਇਹਨਾਂ ਦਾ ਕਾਮਨ ਦੋਸਤ ਹੈਗਾ, ਉਹ ਅ, ਬਾਹਰ ਅ, ਬੈਠਾ ਹੋਇਆ, ਉਹਨਾਂ ਦੇ ਕਹਿਣ ਤੇ ਇਹਨੇ ਇਹਨਾਂ ਨੂੰ ਲਾਲਚ ਦਿੱਤਾ ਗਿਆ ਕਿ ਦਸ ਹਜ਼ਾਰ ਦਾ, ਉਹਨਾਂ ਦੇ ਕਹਿਣ ਤੇ ਇਹਨੇ ਫਿਰ ਅੱਗੇ ਇੱਥੇ ਅ, ਗੋਲੀ ਮਾਰ ਕੇ ਫਿਰ ਇੱਥੋਂ ਦੀ ਚਲ ਗਏ ਸੀ। ਉਸ ਤੋਂ ਬਾਅਦ ਜੋ ਅਮ, ਆਪਣੀ ਹਿਊਮਨ ਇੰਟੈਲੀਜੈਂਸ ਦੇ ਉੱਤੇ ਔਰ ਫਿਰ ਟੈਕਨੀਕਲ ਦੇ ਐਨਾਲਿਸਿਸ ਦੇ ਬੇਸਿਸ ਤੇ ਮਹਿਕਦੀਪ ਨੂੰ ਅਰੈਸਟ ਕੀਤਾ ਗਿਆ ਇੱਥੇ ਅ, ਆਪਣੇ ਪੁਲਿਸ ਸਟੇਸ਼ਨ ਸਿਵਲ ਲਾਈਨ ਦੇ ਹੱਦ ਤੋਂ ਔਰ ਉਸ ਤੋਂ ਬਾਅਦ ਜੋ ਜਗਦੀਸ਼ ਔਰ ਪਾਰਸ ਹੈਗੇ, ਉਹਨਾਂ ਨੂੰ ਅ, ਉਹਨਾਂ ਨੂੰ ਨਾ- ਜੋ ਓਲਡ ਬਾਈਪਾਸ ਹੈ, वहाँ से ਅਰੈਸਟ किया ਗਿਆ ਔਰ ਉਹਨਾਂ ਵੱਲੋਂ ਅ, ਦੋ ਗੱਡੀਆਂ ਜੋ ਵਾਰਦਾਤ ਦੇ ਵਿੱਚ ਯੂਜ਼ ਹੋਏ ਸੀਗੇ, ਇੱਕ ਸਕੋਡਾ ਔਰ ਇੱਕ ਸਵਿਫਟ, ਦੋ ਗੱਡੀਆਂ ਯੂ- ਅ, ਬਰਾਮਦ ਕੀਤੀ ਗਈ ਹੈਗੀ। ਨਾਲੇ ਜੋ ਪਿਸਟਲ ਜੋ ਯੂਜ਼ ਹੋਇਆ ਸੀਗਾ, ਅ, ਵ- ਵਰਤੇ ਗਏ ਸੀਗੇ ਗੋਲੀ ਮਾਰਨ ਨੂੰ, ਉਹ ਵੀ ਅ, ਜੋ ਹੈਗਾ ਬਰਾਮਦ ਹੋਈ ਹੋਈ ਹੈ ਜੀ। Thank you. ਇਹਦੇ ਵਿੱਚ ਇਹ ਜੋ तीन अ, जिनकी ਅਰੈਸਟ हुई है, तीन ਅਕਿਊਜ਼ਡ ਜੋ ਅਰੈਸਟ ਹੋਏ हैं, ਇਹਨਾਂ ਨੂੰ ਇਹ ਨਹੀਂ ਪਤਾ ਸੀ ਕਿ
ਆਹ ਮੂੰਹ ਬੰਦਾ ਮੁੰਡੇ ਦੇ, ਆਹ ਬੰਦਾ, ਇਹ ਉਹ ਚਲਾਈਆਂ ਸਾਹਮਣੇ, ਉਹ ਖਲਾਈਆਂ, ਤਿੰਨ ਦੋ ਫਾਇਰ ਮਾਰੇ ਆ ਤੇ ਉਹ ਭੱਜ ਗਿਆ।
ਜੋ ਇਹ ਹੈਗੇ ਆ, ਇਹਦੇ ਇਹਨਾਂ- ਇਹਨਾਂ ਦੇ ਨਾਲ ਮੇਰੀ ਨਿੱਜੀ ਨਿੱਜੀ ਰੰਜਿਸ਼ ਹੈ, ਤੋਂ
ਇੱਕੋ ਹੀ ਬੰਦਾ ਆਇਆ ਨਾ?
ਇੱਕ ਹੀ ਆਇਆ ਗਾ, ਇੱਕ ਨਹੀਂ ਆਇਆ, ਇੱਕੋ ਹੀ ਆਇਆ ਗਾ।
ਹੁਣ ਹੁਣ ਤੱਕ ਤਾਂ ਆ ਗੱਲ ਸਾਹਮਣੇ ਆਈ ਹੈ, ਲੇਕਿਨ ਅ, अभी हमारी ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈਗਾ, ਉਹਦੇ ਵਿੱਚ ਇਹਨੇ ਅ, ਸ਼ਾਇਦ ਪੈਸੇ ਦੀ ਡਿਮਾਂਡ ਕੀਤੀ ਸੀਗੀ। ਇਹਨਾਂ ਵ- ਅ, ਜੋ ਓਨਰ ਹੈਗੇ, ਉਹਨਾਂ ਵੱਲੋਂ ਅ, ਪੈਸੇ ਦੀ ਡਿਮਾਂਡ ਕੀਤੀ ਸੀਗੀ, ਲੇਕਿਨ ਕਿੰਨਾ ਪੈਸੇ ਹੈਗੇ ਆ ਕੀ ਉਹ ਸਾਰੇ ਹਲੇ ਅ, ਜੋ ਇਨਵੈਸਟੀਗੇਸ਼ਨ ਦੀ, ਫਰਦਰ ਇਨਵੈਸਟੀਗੇਸ਼ਨ ਦੀ ਹੈਗੀ ਜੀ।
ਇਹਦਾ ਹਥਿਆਰ ਬਰਾਮਦ ਹੋਇਆ, ਇਹ ਲਾਇਸੈਂਸ ਹੀ ਹੈ ਕਿ ਜਾਂ?
ਨਹੀਂ ਜੀ, ਇਹ ਗੈਰ ਲਾਇਸੈਂਸੀ ਹੈਗੀ, ਨਜਾਇਜ਼ ਅਸਲਾ ਹੈ। ਹਾਂਜੀ।
ਕਿੰਨੇ ਕਿੰਨੇ ਹਥਿਆਰ ਬਰਾਮਦ?
ਹਾਲੇ ਤੱਕ ਇੱਕ ਜੋ ਅ, ਹਥਿਆਰ ਹੈ ਉਹ ਬਰਾਮਦ ਹੋਇਆ। ਇਹਨਾਂ ਦੇ ਕੋਲ ਇੱਕੋ ਹੀ ਸੀ ਹੁਣ ਤੱਕ ਦੀ ਜੋ ਹੁਣ ਤੱਕ ਦੀ ਜੋ ਵਾਰਦਾਤ ਦੇ ਵਿੱਚ ਦਿਖਿਆ ਔਰ ਜੋ
ਆਹ ਮੂੰਹ ਬੰਦਾ ਮੁੰਡੇ ਦੇ, ਆਹ ਬੰਦਾ, ਇਹ ਉਹ ਚਲਾਈਆਂ ਸਾਹਮਣੇ, ਉਹ ਖਲਾਈਆਂ, ਤਿੰਨ ਦੋ ਫਾਇਰ ਮਾਰੇ ਆ ਤੇ ਉਹ ਭੱਜ ਗਿਆ ਫਿਰ।
ਇਹ ਤੋਂ ਪਹਿਲੇ ਵਾਲੀ ਜੋ ਹਲੇ ਕੋਈ ਪਰਚਾ ਨਹੀਂ ਇਹਦੇ ਤੇ ਅ, ਹਾਲੇ ਤੱਕ।
ਇੱਕੋ ਹੀ ਬੰਦਾ ਆਇਆ ਨਾ?
ਇੱਕ ਹੀ ਆਇਆ ਗਾ, ਇੱਕ ਨਹੀਂ ਆਇਆ, ਇੱਕੋ ਹੀ ਆਇਆ ਗਾ।
ਕ੍ਰਿਮੀਨਲ ਬੈਕਗ੍ਰਾਉਂਡ ਜੋ ਹੈਗਾ ਇਹਨਾਂ ਦਾ ਸਾਹਮਣੇ ਨਹੀਂ ਆਇਆ ਜੀ ਹੁਣ ਤੱਕ। Right, thank you.